ਕਿਹੜੀ ਰਿਕਵਰੀ ਹੋਈ ਅੱਜ ਪੁਲਿਸ ਵੱਲੋਂ?
ਇੱਦਾਂ ਸੀ, ਕੱਲ੍ਹ ਮਾਨਯੋਗ ਡੀਜੀਪੀ ਪੰਜਾਬ ਜੀ ਨੇ ਜਿਹੜਾ ਕਿ ਸਾਡੇ ਵੀਸੀ ਰਾਹੀਂ ਜਿਹੜੀ ਇਲੈਕਸ਼ਨ ਦੇ ਰਿਗਾਰਡਿੰਗ ਜਿਹੜੀ ਆ ਮੀਟਿੰਗ ਕੀਤੀ ਸੀ ਸਾਰੇ ਆਲ ਪੰਜਾਬ ਦੇ ਸੀਨੀਅਰ ਅਫਸਰਾਂ ਨੂੰ, ਅਤੇ ਉਹਦੇ ਵਿੱਚ ਜਿਹੜੀਆਂ ਹਦਾਇਤਾਂ ਦਿੱਤੀਆਂ ਸੀ, ਉਹਦਾ ਹਦਾਇਤਾਂ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਸਾਹਿਬ ਨਵਨੀਤ ਸਿੰਘ ਬੈਂਸ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਕਿ ਕੱਲ੍ਹ ਸ਼ਾਮੀ ਕਚਹਿਰੀਆਂ ਚੌਕ ਨਾਕਾਬੰਦੀ ਕੀਤੀ ਗਈ ਸੀ ਅਤੇ ਉਸ ਦੇ ਵਿੱਚ ਐਸਐਚਓ ਸਿਟੀ ਦੀ ਟੀਮ ਸੀ ਅਤੇ ਨਾਲ ਸਾਡੇ ਟ੍ਰੈਫਿਕ ਇੰਚਾਰਜ ਕਮਾਲ ਸਿੰਘ ਦੀ ਟੀਮ ਸੀ। ਇਹਨਾਂ ਨੇ ਨਾਕੇ ਦੌਰਾਨ ਜਿਹੜਾ ਸਾਡੇ ਕੋਈ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਆ ਤੇ ਜਿਹੜੇ ਸ਼ੱਕੀ ਵਾਹਨ ਉਹ ਚੈੱਕ ਕੀਤੇ ਜਾਣ, ਅਤੇ ਜਿਸ ਤਰ੍ਹਾਂ ਅਸੀਂ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਜਿਸ ਤਰ੍ਹਾਂ triple riding without number plate ਅਤੇ ਬਲੈਕ ਫਿਲਮ ਜਿਹੜੇ ਸ਼ੀਸ਼ੇ ਆ, ਉਹ ਗੱਡੀਆਂ ਦੀ ਚੈਕਿੰਗ ਕਰ ਰਹੇ ਸੀ। ਅਤੇ ਸਮਾਂ ਕੱਲ੍ਹ ਤਕਰੀਬਨ ਚਾਰ ਵਜੇ ਦਾ ਸੀਗਾ ਕਿ ਜਿਸ ਦੇ ਵਿੱਚ ਇੱਕ ਗੱਡੀ ਵਰਨਾ P B zero six A B zero zero ਇਕਿਆਸੀ, ਉਹ ਵਾਈਟ ਕਲਰ ਗੱਡੀ ਰੋਕੀ ਗਈ। ਉਹ ਰੁਕਣ ਦਾ ਉਹਨੂੰ ਇਸ਼ਾਰਾ ਕੀਤਾ ਗਿਆ, ਬਟ ਉਹ ਗੱਡੀ ਦੌੜਾ ਕੇ ਇੱਧਰੋਂ ਮੋਗਾ ਸਾਈਡ ਸਲਿੱਪ ਰੋਡ ਤੋਂ ਆਏ ਸੀ, ਉਹ ਸਿੱਧਵਾਂ ਬੇਟ ਵੱਲ ਨੂੰ ਦੌੜਾਈ ਗੱਡੀ ਅਤੇ ਸਾਡੇ ਕਰਮਚਾਰੀਆਂ ਨੇ ਜਿਹੜਾ ਪਿੱਛਾ ਕੀਤਾ। ਪਿੱਛਾ ਕਰਕੇ ਜਦੋਂ ਗੱਡੀ ਅੱਗੇ ਉਹਨਾਂ ਨੇ ਗੱਡੀ ਰੋਕ ਕੇ ਅਤੇ ਉਹ ਗੱਡੀ ਵਿੱਚੋਂ ਦੌੜ ਗਏ ਅਤੇ ਦੌੜ ਕੇ ਭੱਜ ਗਏ।
ਜੀ।
ਅਤੇ ਜਿਸ ਜਦੋਂ ਸਾਡੇ ਮੁਲਾਜ਼ਮਾਂ ਨੇ ਗੱਡੀ ਮਗਰ ਭਜਾਈ ਅਤੇ ਉਹ ਥੋੜ੍ਹਾ ਡਿਸਟੈਂਸ ਹੋ ਗਿਆ ਸੀਗਾ ਅਤੇ ਉਹ ਆਪਣੇ ਉਹਨਾਂ ਦਾ ਪਤਾ ਨਹੀਂ ਲੱਗਾ ਵੀ ਕਿੱਧਰ ਦੌੜ ਗਏ। ਅਤੇ ਜਦੋਂ ਗੱਡੀ ਦੀ ਅਸੀਂ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਹ ਗੱਡੀ ਦੀ ਤਲਾਸ਼ੀ ਲਈ ਗਈ ਅਤੇ ਡੀਐਸਪੀ ਸਾਹਿਬ ਆਪਣੇ ਜਸਜੋਤ ਸਿੰਘ ਡੀਐਸਪੀ ਜਗਰਾਉਂ, ਉਹਨਾਂ ਨੂੰ ਨਾਲ ਲਿਆ ਅਤੇ ਮੈਂ ਵੀ ਨਾਲ ਹੀ ਸੀਗਾ, ਅਤੇ ਅਸੀਂ ਉਹ ਗੱਡੀ ਦੀ ਜਦੋਂ ਤਲਾਸ਼ੀ ਲਈ, ਉਹਦੇ ਵਿੱਚ ਜਿਹੜਾ ਕੈਸ਼ ਤਕਰੀਬਨ ਚਾਲੀ ਲੱਖ ਪੱਚੀ ਹਜ਼ਾਰ ਅੱਠ ਸੌ ਪੰਜਾਹ ਰੁਪਏ ਜਿਹੜਾ ਕਿ ਪਾਇਆ ਗਿਆ। ਅਸੀਂ ਜਦੋਂ ਵਾਹਨ ਐਕਟ ਦੇ ਇਹ ਗੱਡੀ ਦਾ ਚੈੱਕ ਕੀਤਾ ਗਿਆ ਅਤੇ ਗੱਡੀ ਜਿਹੜਾ ਜਤਿਸ਼ ਗਰੋਵਰ ਪੁੱਤਰ ਰਮੇਸ਼ ਕੁਮਾਰ ਗਰੋਵਰ ਵਾਸੀ ਮੁਹੱਲਾ ਬੁੱਧਵਾਸ ਫਿਰੋਜ਼ਪੁਰ ਅਤੇ ਉਹਨਾਂ ਦੇ ਨਾਲ ਇੱਕ ਜਗੇਸ਼ ਕੁਮਾਰ ਪੁੱਤਰ ਰਾਮ ਕੁਮਾਰ ਵਾਸੀ ਵਾਰਡ ਨੰਬਰ ਅੱਠ ਰਾਮਦਾਸ ਨਗਰ ਫਿਰੋਜ਼ਪੁਰ ਅਤੇ ਰੋਹਿਤ ਸੇਠੀ ਪੁੱਤਰ ਰਮਨ ਸੇਠੀ ਵਾਸੀ ਫਿਰੋਜ਼ਪੁਰ ਹੈ। ਅਤੇ ਉਹ ਜਿਹੜਾ ਅਸੀਂ ਕੈਸ਼ ਹੈ ਅਤੇ ਗੱਡੀ ਅਸੀਂ ਇੱਕ ਸੌ ਦੋ ਸੀ ਆਰ ਪੀ ਸੀ ਦੇ ਤਹਿਤ ਜਿਹੜੀ ਗੱਡੀ ਥਾਣਾ ਵਿੱਚ ਉਹ ਬੰਦ ਕਰਤੀ ਹੈ ਅਤੇ ਜਿਹੜਾ ਕੈਸ਼ ਹੈ ਉਹ ਅਸੀਂ ਮਾਲਖਾਨੇ ਵਿੱਚ ਜਮ੍ਹਾਂ ਕਰਾ ਕੇ ਉਹਦੀ ਡੀ ਡੀ ਐਂਟਰੀ ਪਾਤੀ ਹੈ।
ਜੀ।
ਅਤੇ ਇਸ ਸੰਬੰਧੀ ਅਸੀਂ ਇਨਕਮ ਟੈਕਸ ਅਫਸਰ ਨੂੰ ਇਨਫੋਰਮ ਕਰ ਦਿੱਤਾ ਸੀ ਉਸੇ ਟਾਈਮ ਅਤੇ ਉਹਨਾਂ ਦੀ ਟੀਮ ਬਾਕੀ ਜਿਹੜੀ ਅਗਲੀ ਕਾਰਵਾਈ ਕਰੂਗੀ।
ਜੀ।
ਜੀ।
ਤੇ ਜਿਨ੍ਹਾਂ ਦੀ ਗੱਡੀ ਸੀ, ਜਿਹੜੇ ਗੱਡੀ ਚਲਾ ਰਹੇ ਸੀ, ਉਹਨਾਂ ਨੂੰ ਇੱਕ ਵਾਰੀ ਫਿਰ
ਅਸੀਂ ਉਹਨਾਂ ਨੂੰ ਅਸੀਂ ਅ, ਉਹਨਾਂ ਨਾਲ ਰਾਬਤਾ ਕਾਇਮ ਕਰ ਰਹੇ ਹਾਂ ਤੇ ਉਹ ਉਹਨਾਂ ਨੇ ਦੱਸਿਆ ਕਿ ਅਸੀਂ ਇਨਕਮ ਟੈਕਸ ਅਫਸਰ ਅ, ਦਫ਼ਤਰ ਗਏ ਹੋਏ ਹਾਂ।
ਜੀ।
ਉਹ ਆਪਣਾ ਜੋ ਵੀ ਇਸ ਕੈਸ਼ ਸੰਬੰਧੀ ਕੋਈ ਡਾਕੂਮੈਂਟ ਪੇਸ਼ ਕਰਨਗੇ, ਉਹਦੇ ਸੰਬੰਧੀ ਜਿਹੜੀ ਕਿ ਅ, ਅਗਰ ਉਹ ਇਹਨਾਂ ਦਾ ਕੈਸ਼ ਬਿਲਕੁਲ ਸਹੀ ਹੋਇਆ ਡਾਕੂਮੈਂਟ ਦੇ ਮੁਤਾਬਕ, ਤੇ ਉਹ ਕੈਸ਼ ਰਿਲੀਜ਼ ਕੀਤਾ ਜਾਊਗਾ ਇਨਕਮ ਟੈਕਸ ਦਫ਼ਤਰ ਵੱਲੋਂ, ਤੇ ਅਗਰ ਕੋਈ ਇੱਦਾਂ ਦੀ ਗੱਲਬਾਤ ਹੈ, ਅਸੀਂ ਬਣਦੀ ਕਾਰਵਾਈ ਕਰਾਂਗੇ।
ਜੀ, ਹੁਣ ਤੱਕ ਕੋਈ ਗੱਲ ਸਾਹਮਣੇ ਆਈ ਹੈ ਵੀ ਉਹ ਕੈਸ਼ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਯੂਜ਼ ਕਰਨ ਲਈ?
ਦੇਖੋ ਜੀ, ਉਹ ਆਪਣੇ ਜਿਹੜੇ ਅ, ਗੱਡੀ 'ਚੋਂ ਅ, ਭੱਜ ਗਏ ਗੱਡੀ ਛੱਡ ਕੇ, ਜਿੰਨਾ ਚਿਰ ਉਹ ਸਾਹਮਣੇ ਨਹੀਂ ਆਉਂਦੀ, ਉਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ। ਉਹ ਦੱਸਣਗੇ ਵੀ ਇਹ ਕੈਸ਼ ਕਿੱਥੋਂ ਆਇਆ, ਉਹ ਦੱਸਣਗੇ, ਉਹਦਾ ਬਾਰੇ ਉਹੀ ਜਾਣਦੇ ਜੀ ਕੈਸ਼ ਬਾਰੇ।
ਮਤਲਬ ਕੈਸ਼ ਗੱਡੀ ਦੇ ਵਿੱਚ ਹੀ ਛੱਡ ਕੇ ਭੱਜ ਗਏ ਸੀ?
ਹਾਂਜੀ ਹਾਂਜੀ ਜੀ।
ਠੀਕ ਹੈ ਜੀ।